ਅਨਪੜ੍ਹ ਤਬਕਾ ਹੈ ਜੀ। ਇੱਕ ਬੰਦਾ ਦਿਖਾਓ ਜਿਹੜਾ ਇਹਨਾਂ 'ਚੋਂ ਕੋਈ ਬੀਐਸਸੀ ਐਮਐਸਸੀ ਕੀਤੀ ਹੋਈ ਜੀ ਕਿਸੇ ਨੇ। ਤੁਸੀਂ ਮੈਨੂੰ ਇੱਕ ਬੰਦਾ ਦਿਖਾਓ ਜਿਹਨੇ ਕੋਈ ਬੀਐਸਸੀ ਐਮਐਸਸੀ ਕੀਤੀ ਹੋਵੇ। ਜਣਾ ਖਣਾ ਤੇ ਟਿੱਕਾ ਲਾ ਕੇ ਗਲ 'ਚ ਪਰਨਾ ਜਾ ਪਾ ਕੇ ਇੱਥੇ ਬਹਿ ਜਾਂਦਾ ਹੈ ਔਰ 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 ਧਰਮ ਦੀ ਧਾਰਾ ਪੈ ਜਾਂ ਬਹਿ ਜਾਂਦੀ ਹੈ।
ਹੂੰ
ਬਿਠਾਓ ਕਦੇ ਨਾ ਇਹਨਾਂ ਨਾਲ ਆਪਾਂ ਧਾਰਮਿਕ ਚਰਚਾ ਕਰ ਲਈਏ, ਸ਼ਾਸਤਰ ਆਧਾਰਿਤ, ਜਬਲੀਆਂ ਮਾਰਨ ਨੂੰ ਨਹੀਂ ਜੀ, ਸ਼ਾਸਤਰ ਆਧਾਰਿਤ ਗੱਲ ਕਰੀਏ।
ਹੂੰ
ਇਹ ਬੰਦਾ ਹਿੰਦੂ ਹੈ। ਲਿਵ ਇਨ ਰਿਲੇਸ਼ਨ ਜਿਹੜਾ ਕਨਸੈਪਟ ਹੈ, ਹੁਣ ਦੇਖੋ ਉਹਦੀ ਪਰਸਨਲ ਲਾਈਫ ਆ, ਉਹਦੇ ਤੇ ਅਰਮਾਨ ਮਲਿਕ ਹੀ ਜਵਾਬ ਦੇਗਾ।
ਪਰ ਉਹਨੇ ਤਾਂ ਉਹ ਤਾਂ ਕਹਿੰਦਾ, ਮੈਂ ਗੱਲ ਉਹਦੇ ਇੰਟਰਵਿਊ ਦੇਖ ਰਿਹਾ ਸੀ, ਕਹਿੰਦਾ ਮੈਂ ਤਾਂ ਦੋਨਾਂ ਨਾਲ ਵਿਆਹ ਕਰਾਇਆ, ਵਿਆਹ ਕਰਾ ਕੇ ਰਹਿ ਰਿਹਾ।
ਹਾਂ ਬਿਲਕੁਲ, ਹਾਂ ਤੇ ਉਹ ਰਹਿ ਰਿਹਾ ਹੈ ਨਾ ਜੀ, ਠੀਕ ਹੈ ਨਾ ਜੀ। ਉਹਨੂੰ ਕਿਹੜੇ ਕਾਨੂੰਨ ਦੇ ਕਿਹੜੇ ਕਲੋਜ਼ ਦੇ ਤਹਿਤ ਉਹ ਉਹ ਰਹਿ ਰਿਹਾ, ਉਹ ਉਹਦਾ ਨਿੱਜੀ ਜੀਵਨ ਹੈ। ਉਹਦੀ ਦੋ ਵਾਈਫ ਹੈ ਨਾ, ਦੋਨਾਂ ਨੂੰ ਇਤਰਾਜ਼ ਨਹੀਂ ਹੈ ਵੀ ਇਹਨੇ ਦੋਵਾਂ ਨਾਲ ਵਿਆਹ ਕਰਾਇਆ, ਤੇ ਬਾਕੀ ਫੁੱਫੜ ਕੌਣ ਹੈ, ਬਾਕੀ ਕੌਣ ਹੈ ਜੀ ਉਹਨੂੰ ਕਹਿਣ ਵਾਲੇ ਵੀ ਤੂੰ ਤੂੰ ਇਹ ਨਹੀਂ, ਤੂੰ ਉਹ ਨਹੀਂ।
ਹੂੰ
ਦੇਖੋ ਉਹਦੀ ਪਰਸਨਲ ਲਾਈਫ ਹੈ, ਉਹਦੇ ਉਹਨੂੰ ਕਾਨੂੰਨ ਲਾਅ ਦੀ ਇਹੀ ਆਪਾਂ ਗੱਲ ਕਰ ਲਈਏ ਵੀ ਇੱਕ ਪਾਸੇ ਤੇ ਇੰਡੀਆ ਦੇ ਵਿੱਚ ਇੰਨੀ ਛੋਟ ਦਿੱਤੀ ਗਈ ਹੈ, ਇੱਥੇ ਵੈਸ਼ਿਆਵਿਰਤੀ ਤੱਕ ਦੇ ਤਾਂ ਲਾਇਸੈਂਸ ਦਿੱਤੇ ਜਾਂਦੇ ਆ,
ਤਾਂ ਇਲੀਗਲ ਆ ਉਹ ਤਾਂ।
ਸਰਕਾਰ ਦਿੰਦੀ ਹੈ। ਨਹੀਂ, ਲਾਇਸੈਂਸ ਹੁੰਦੇ ਆ ਜੀ, ਲਾਇਸੈਂਸ ਦਿੰਦੇ ਆ। ਮੈਂ ਬਹੁਤ ਸਮਝ ਬਹੁਤ ਸੋਚ ਸਮਝ ਕੇ ਕਹਿ ਰਿਹਾ ਜੀ ਗੱਲ, ਤੁਸੀਂ ਕ੍ਰੋਸ ਐਗਜ਼ਾਮਿਨ ਕਰ ਲਿਓ।
ਲਾਇਸੈਂਸ ਦਿੰਦੇ?
ਹਾਂ ਦਿੰਦੀ ਆ ਗਵਰਨਮੈਂਟ, ਲਾਇਸੈਂਸ ਦਿੰਦੀ। ਸਮਾਜ ਦੇ ਵਿੱਚ ਬਥੇਰਾ ਨੂੰ ਮਿਲਿਆ ਹੋਇਆ ਜੀ।
ਫਿਰ ਅੱਜ ਤੱਕ ਮਿਲਿਆ ਕਿੰਨੂੰ ਵਜੇ ਲਾਇਸੈਂਸ ਦਿੰਦੇ?
ਤੁਸੀਂ ਕਲਕੱਤਾ ਜਾਓ, ਸਾਰੇ ਲਾਇਸੈਂਸ ਮਿਲਣਗੇ ਤੁਹਾਨੂੰ ਉੱਥੇ, ਹਜ਼ਾਰਾਂ ਹਜ਼ਾਰਾਂ ਔਰਤਾਂ ਕੋਲ ਲਾਇਸੈਂਸ ਹੈ।
ਵੈਸ਼ਿਆਵਿਰਤੀ ਦੇ।
ਹਾਂ, ਸਹਾਰਨਪੁਰ ਚਲੇ ਜਾਓ। ਸਮਾਜ ਦਾ ਜਦ ਆਪਾਂ ਸਮਾਜ ਦੇ ਬਾਰੇ ਚਿੰਤਿਤ ਹੁੰਦੇ ਆ ਨਾ, ਆਪਾਂ ਸਮਾਜ ਦੀ ਸਟੱਡੀ ਕਰਦੇ ਹਾਂ ਜੀ ਵੀ ਸਮਾਜ 'ਚ ਚੱਲ ਕਿਆ ਰਿਹਾ ਹੈ। ਜਦ ਜਿਨ੍ਹਾਂ ਨੂੰ ਸਮਾਜ ਤੋਂ ਕੋਈ ਮਤਲਬ ਹੀ ਨਹੀਂ ਹੈ,
ਹੂੰ
ਉਹੀ ਸਮਾਜ ਦੇ ਠੇਕੇਦਾਰ ਬਣਦੇ ਆ। ਪ੍ਰੋਬਲਮ ਤਾਂ ਹੀ ਤੇ ਸ਼ੁਰੂ ਹੁੰਦੀ ਹੈ। ਮੈਂ ਤਾਂ ਹੀ ਕਹਿੰਦਾ ਜੀ ਵੀ ਨੇਤਾ ਲੋਕਾਂ ਨੂੰ ਧਰਮ ਸਮਝਾ ਰਹੇ ਨੇ ਔਰ ਬਾਬੇ ਰਾਜਨੀਤੀ ਸਮਝਾ ਰਹੇ ਨੇ।
ਹੂੰ
ਇਹ ਇੱਥੇ ਲਾਇਸੈਂਸ ਦਿੱਤੇ ਜਾਂਦੇ ਆ। ਸਮਾਜ ਪੂਰਾ ਇਸ ਸਰਕਾਰ ਨੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਇਹ ਸਰਕਾਰ ਆਈ ਹੈ, ਇਸ ਸਰਕਾਰ ਨੇ ਸਮਾਜਿਕ ਜਿਹੜੀ ਸਮਰਸਤਾ ਸੀਗੀ, ਸਮਾਜਿਕ ਜਿਹੜੀ ਇੱਕ ਇੱਕ ਕਿਸੇ ਸਮਾਜ ਦੀ ਇੱਕ ਯੂਨਾਈਟੀ ਹੁੰਦੀ ਹੈ, ਪੂਰੀ ਤਰ੍ਹਾਂ ਬਰਬਾਦ ਕੀਤੀ ਹੈ। ਸਮਲੈਂਗਿਕਤਾ ਵੀ ਅਪਰਾਧ ਨਹੀਂ ਰਹੀ, ਸਮਲੈਂਗਿਕਤਾ ਅਪਰਾਧ ਨਹੀਂ ਹੈ ਜੀ ਹੁਣ।
ਹੂੰ
ਧਾਰਾ ਤਿੰਨ ਸੌ ਸਤੱਤਰ ਧਾਰਾ, ਉਹ ਧਾਰਾ ਹੀ ਖਤਮ ਕਰਤੀ। ਯਾਨੀ ਜਿਹੜੇ ਗੇ ਹੈ ਹੁਣ ਉਹ ਪ੍ਰਾਊਡਲੀ ਕਹਿ ਸਕਦੇ ਆ ਵੀ ਆਰ ਗੇ।
ਮੈਂ ਕਹਿ ਜਿਹੜੇ ਸਟੂਲੇ ਨੇ, ਜਿਨ੍ਹਾਂ ਨੂੰ ਪੰਜਾਬੀ ਸਟੂਲੇ ਵੀ ਕਹਿ।
ਹਾਂ, ਸਟੂਲਾ ਕਹਿ ਦਿੰਦੇ ਆਪਾਂ।
ਹਾਂ।
ਹੁਣ ਇਹ ਇੰਨਾ ਸਮਾਜ ਦੇ ਸਾਹਮਣੇ ਇੰਨਾ ਇੰਨਾ ਜ਼ਿਆਦਾ ਇੰਨੇ ਹੌਸਲੇ ਨਾਲ ਕਿਉਂ ਆ ਰਹੇ ਨੇ? ਕਿਉਂਕਿ ਇਹਨਾਂ ਨੂੰ ਲਾਅ ਪ੍ਰੋਟੈਕਟ ਕਰਦਾ ਹੈ।
ਨਹੀਂ, ਇੱਕ ਪਾਸੇ ਤੇ ਸਮਾਜ ਦੇ ਵਿੱਚ ਇੰਨੀ ਵੱਡੀਆਂ ਵੱਡੀਆਂ ਮੁਸੀਬਤਾਂ ਸਮਾਜ ਦੇ ਸਾਹਮਣੇ ਹੈਗੀਆਂ ਔਰ ਦੂਜੇ ਪਾਸੇ ਇਹ ਕਰ ਕਿਆ ਰਹੇ ਨੇ ਜੀ?
ਹੂੰ।
ਇਹ ਇੱਕ ਇਨੋਸੈਂਟ ਬੰਦੇ ਨੂੰ ਤੰਗ ਕਰਨਾ। ਮੈਂ ਬਿਲਕੁਲ ਬਿਲਕੁਲ ਰਾਜੀ ਹੁੰਦਾ ਜੀ ਇਸ ਗੱਲ ਤੋਂ, ਅਗਰ ਉਹ ਮਾਂ ਕਾਲੀ ਦਾ ਰੂਪ ਧਾਰਨ ਕਰਨ ਤੋਂ ਬਾਅਦ ਉਹ ਕੁਝ ਗਲਤ ਪਲੇ ਕਰਦੀ। ਜਦ ਉਹਨੇ ਕੁਝ ਗਲਤ ਕੀਤਾ ਹੀ ਨਹੀਂ ਹੈ ਕੇਵਲ। ਫਿਰ ਕੁਝ ਲੋਕ ਕਹਿੰਦੇ ਰੂਪ ਧਾਰਨ, ਰੂਪ ਧਾਰਨ ਕਰਨਾ ਬਹੁਤ ਪ੍ਰਾਚੀਨ ਪਰੰਪਰਾ ਹੈ ਜੀ। ਉਹੀ ਪਰੰ ਉਹੀ ਪਰੰਪਰਾ ਦੇ ਰੂਪ ਚ ਅੱਜ ਅਸੀਂ ਇਹ ਰਾਮਲੀਲਾ ਵਗੈਰਾ ਦੇਖਦੇ ਹਾਂ।
ਲੋਕੀ ਤਾਂ ਇਹ ਵੀ ਕਹੀ ਜਾਂਦੇ ਡਰਾਮੇ ਕਰਦੇ ਪਏ ਨੇ।
ਕੌਣ?
ਆ ਪੂਰਾ ਪਰਿਵਾਰ ਹਸਪਤਾਲ ਪਹੁੰਚ ਕੇ ਉਤੋਂ ਵਲੋਗ ਬਣ ਰਹੇ ਹੈ, YouTube ਤੇ ਸਾਰੀ ਹਰ ਚੀਜ਼ ਪੈ ਰਹੀ ਹੈ।
ਹਾਂ ਹਾਂ ਹਾਂ
ਜਦੋਂ ਬੰਦਾ ਫਸਿਆ ਹੀ ਹੋਵੇ ਤਾਂ ਉਹਨੂੰ ਉਹਨੂੰ ਤਾਂ ਟੈਨਸ਼ਨਾਂ ਇੰਨੀਆਂ ਹੁੰਦੀਆਂ, ਉਹਨੂੰ ਸੋਚ ਬੁੱਝ ਥੋੜੀ ਨਾ ਹੁੰਦੀ ਵੀ ਉਹ ਵਲੋਗ ਬਣਾ ਕੇ ਦੱਸੇ ਲੋਕਾਂ ਨੂੰ।
ਹਾਂ ਨਹੀਂ, ਦੇਖੋ, ਉਹ ਇੱਕ ਇਨਫਲੂਐਂਸਰ ਹੈ, ਆਪਦਾ ਮੇ ਅਵਸਰ, ਲੇਕਿਨ ਆਪਦਾ ਚ ਆਪਦਾ ਚ ਅਵਸਰ ਕਈ ਕੱਲਾ ਅਰਮਾਨ ਮਲਿਕ ਬਣਾ ਰਿਹਾ। ਇਸ ਮੁਲਕ ਨੇ ਉਹ ਟਾਈਮ ਵੀ ਦੇਖਿਆ ਹੈ ਕਿ ਇੱਥੋਂ ਦਾ ਪੀਐਮ ਜਿਹੜਾ ਹੈ, ਪੁਲਵਾਮਾ ਹਮਲਾ ਹੋਇਆ ਔਰ ਉਹ ਵੀਡੀਓ ਸ਼ੂਟ ਕਰਾ ਰਿਹਾ ਸੀਗਾ ਆਪਣੇ ਡਿਸਕਵਰੀ ਚੈਨਲ ਵਾਲੇ ਨਾਲ। ਇਹ ਕੋਈ ਗੱਲ ਨਹੀਂ ਹੈ, ਉਹ ਇੱਕ ਇਨਫਲੂਐਂਸਰ ਹੈ, ਉਹ ਆਪਣੀ ਚੀਜ਼ਾਂ ਨੂੰ ਲੋਕਾਂ ਸਾਹਮਣੇ ਰੱਖ ਰਿਹਾ ਹੈ। ਉਹ ਸਮਾਜਿਕ ਤੌਰ ਤੇ ਸਹੀ ਔਰ ਗਲਤ ਹੋ ਸਕਦਾ ਹੈ, ਬਟ ਜਿਹੜੇ ਲੋਕ ਕਹਿ ਰਹੇ ਨੇ ਉਹਨਾਂ ਨੂੰ ਕੀ ਰਾਈਟ ਹੈ ਵੀ ਉਹਨਾਂ ਨੂੰ ਕੀ ਰਾਈਟ ਹੈ ਦੂਜੇ ਦੀ ਇੱਕ ਇੱਕ ਨਿੱਜੀ ਜੀਵਨ 'ਚ ਦਖਲ ਦੇਣ ਦਾ?
ਹੂੰ।
ਰਹੀ ਗੱਲ ਹੈ ਵੀ ਚਲੋ ਅਗਲੇ ਤੇ ਟੈਨਸ਼ਨ ਹੁੰਦੀ ਹੈ, ਟੈਨਸ਼ਨ ਹੋਏਗੀ ਉਹਨੂੰ, ਪਰ ਉਹ ਆਪਣਾ ਕੰਮ ਛੱਡ ਦੇਵੇ ਉਹਨੂੰ ਜਾਂ ਕੰਮ ਹੀ ਛਡਾਣਾ ਉਹਦੇ ਤੋਂ। ਪੰਜਾਬ ਛੱਡਣ ਦੀ ਤੇ ਉਹ ਉਹਦੇ ਮਨ 'ਚ ਆ ਗਈ ਕਿ ਮੈਂ ਪੰਜਾਬ ਛੱਡ ਹਾਂਜੀ, ਉਹ ਕਹਿ ਰਿਹਾ ਮੈਂ ਪੰਜਾਬ ਛੱਡ ਦਵਾਂ।
ਉਹਨੇ ਕਹਿ ਤਾਂ ਪੰਜਾਬ ਛੱਡ ਦੇਣਾ।
ਪ੍ਰਵਾਸੀਆਂ ਦੇ ਕਹਿਣ ਤੇ ਪੰਜਾਬ ਦਾ ਬੰਦਾ ਹਰਿਆਣਾ, ਹਰਿਆਣਾ ਪੰਜਾਬ ਹੀ ਹੈ, ਅਨਡਿਵਾਈਡਡ ਪੰਜਾਬ ਦਾ ਬੱਚਾ ਹੈ ਜੀ ਉਹ।
ਹੂੰ ਹੂੰ
ਹਰਿਆਣਾ ਜਿਹੜਾ ਅੱਜ ਹਰਿਆਣੇ ਦੇ ਨਾਂ ਤੋਂ ਮਸ਼ਹੂਰ ਉੱਨੀ ਸੌ ਛਿਆਹਠ ਤੋਂ ਬਾਅਦ ਹੈ, ਜਦਕਿ ਉਹ ਪੁਰਾਣਾ ਉਹ ਪੰਜਾਬ ਦਾ ਹੀ ਹੈ।
ਹਰਿਆਣੇ ਦਾ ਨਾ। ਹੂੰ ਹੂੰ ਇੱਕ ਮਿੰਟ ਰੁਕ ਜਾ, ਬੈਗ ਬੰਦ ਕਰ ਯਾਰ, ਉਹ ਡੌਗੀ ਆਂਦਾ ਵਾ।
ਇਹਨੂੰ ਨਾ ਇਹਨੂੰ ਤੇ ਛੇੜਤਾ ਤੁਸੀਂ, ਫਿਰ ਸ਼ੁਰੂ ਹੋ ਜਾਏਗੀ ਹੁਣ ਨਾ।
ਬੈਗ ਬੰਦ ਕਰ ਦੇ, ਕੋਈ ਨਾ ਕਿੱਥੇ ਨਹੀਂ ਆਂਦਾ, ਬੈਗ ਬੰਦ ਕਰ ਦੇ।
ਅੱਛਾ ਬੈਗ ਇਹ
ਮੈਂ ਜੱਪੂ ਮਾਰ ਦੇਣਾ ਯਾਰ।
ਨਾ ਨਾ ਬੇਟਾ ਨਾ, ਕੁਛ ਨਹੀਂ ਕਰਨਾ ਭਾਈ ਕੋ, ਭਾਈ ਆਪਣੇ ਭਾਈ ਹੈ।
ਹਾਂ ਕੱਢ ਦੇ।
ਸਲੀਮ ਹੈ ਹੁਣ, ਮਾਸਟਰ ਸਲੀਮ ਹੈ, ਮਾਸਟਰ ਸਲੀਮ ਹਿੰਦੂ ਹੈ, ਨਾਮ ਭਲੇ ਉਹਦਾ ਮਾਸਟਰ ਸਲੀਮ ਹੈ ਜੀ। ਪੰਜਾਬ ਦੇ ਵਿੱਚੋਂ ਮੈਂ ਨਹੀਂ ਕਹਿੰਦਾ ਕਿ ਭਗਤ ਕੱਲਾ ਇੱਕੋ ਹੀ ਹੈ ਜੀ ਉਹ, ਲੇਕਿਨ ਇਹਦੇ ਨਾਲ ਦੇ ਨਾਮ ਮੈਨੂੰ ਜ਼ਰੂਰ ਦੱਸਿਓ ਜੀ ਜਿਹੜੇ ਚਿੰਤਪੁਰਨੀ ਮਾਤਾ ਤੇ ਰੈਗੂਲਰ ਆਉਂਦੇ ਜਾਂਦੇ ਆ ਜਾਂ ਛੱਤਰ ਚੜਾਉਂਦੇ ਆ, ਝੰਡਾ ਚੜਾਉਂਦੇ ਆ।
ਹੂੰ ਹੂੰ
ਉਹ ਹਰ ਵਿਧੀ ਪੂਰਨ ਕਰਦਾ ਹੈ।
ਮਾਸਟਰ ਸਲੀਮ।
ਯੈਸ,
ਤੇ ਇਹਨਾਂ ਨੇ ਤਾਂ ਪਿੱਛੇ ਰੌਲਾ ਬੜਾ ਕਹਿ ਤਾ ਸੀ ਵੀ ਉਹਨੂੰ ਜਗਰਾਤਿਆਂ ਦਾ ਨਾ ਬੁਲਾਇਆ ਜਾਵੇ, ਉਹਦੇ ਕੋਈ ਸ਼ੋਅ ਨਾ ਕਰਾਏ ਜਾਣ।
ਪਾਗਲ ਹੈ ਨਾ, ਬੇਵਕੂਫ ਹੈ। ਮਾਮਲੇ ਨੂੰ ਹਾਈਲਾਈਟ ਕਰਨਾ, ਹਾਈਲਾਈਟ ਕਰਕੇ ਉਹਦੇ 'ਚ ਆਪਣੇ ਆਪਣੇ ਉਹ
ਕਨ੍ਹਈਆ ਮਿੱਤਲ ਨੇ ਚੱਕਿਆ ਸੀਗਾ।
ਉਹਨੂੰ ਕਨਈਆ ਮਿੱਤਲ ਦਾ ਦੇਖੋ, ਉਹਦਾ ਤੇ ਫਿਰ ਕੰਪੀਟੀਟਰ ਹੈ ਜੀ। ਕਨਈਆ ਮਿੱਤਲ ਆਪ ਕਰੇ ਫਿਰ, ਉਹ ਓਨੇ ਪੈਸਿਆਂ 'ਚ ਕਰ ਦੇਵੇ ਜਿੰਨੇ ਪੈਸਿਆਂ 'ਚ ਮਾਸਟਰ ਸਲੀਮ ਕਰਦੇ ਆ। ਮਾਸਟਰ ਸਲੀਮ ਹਿੰਦੂ ਹੈ, ਇਸੇ ਤਰ੍ਹਾਂ ਇਹ ਇਹ ਵੀ ਮਲਿਕ ਵੀ ਹਿੰਦੂ ਹੈ। ਮਲਿਕ ਨੂੰ ਕਿਹਾ ਜਾ ਰਿਹਾ, ਇੱਕ ਅੱਜ ਮੈਂ ਦੇਖ ਰਿਹਾ ਸੀਗਾ, ਇੱਕ ਦਿਮਾਗ ਤੋਂ ਪੈਦਲ ਵਿਅਕਤੀ ਸੀਗੇ ਕੋਈ, ਉਹ ਕਹਿ ਰਹੇ ਵੀ ਇਹਨਾਂ ਨੇ ਆਪਣੀ ਪਿੱਠ ਤੇ ਸ਼ਿਵਜੀ ਮਹਾਰਾਜ ਦਾ ਟੈਟੂ ਬਣਾਇਆ ਹੋਇਆ, ਇਹਦੇ ਤੇ ਪਰਚਾ ਦਰਜ ਕਰੋ। ਇਹੀ ਸ਼ਿਵਜੀ ਮਹਾਰਾਜ ਦੀ ਫੋਟੋਆਂ ਜਦ ਬੀੜੀ ਦੇ ਬੀੜੀ ਦੇ ਬੰਡਲਾਂ ਤੇ ਛਪਦੀਆਂ, ਇਹਨਾਂ ਨੂੰ ਦਿਖਦੀਆਂ ਨਹੀਂ ਗੀਆਂ। ਇਹੀ ਸ਼ਿਵਜੀ ਮਹਾਰਾਜ ਦੀ ਫੋਟੋਆਂ ਜਦ ਅਖਬਾਰਾਂ 'ਚ ਛਪਦੀਆਂ, ਉਸ ਤੋਂ ਬਾਅਦ ਉਹ ਕਿੱਥੇ ਕਿੱਥੇ ਤੱਕ ਨਹੀਂ ਅਖਬਾਰ ਦਾ ਕਾਗਜ਼ ਜਾਂਦਾ ਜੀ, ਕੂੜੇ ਕਬਾੜ ਤੱਕ ਤੇ ਤੁਸੀਂ ਆਮ ਦੇਖਿਆ ਹੋਏਗਾ ਪਹੁੰਚਦਾ ਹੋਇਆ। ਉੱਥੇ ਭਾਵਨਾਵਾਂ ਨਹੀਂ ਆਹਤ ਹੁੰਦੀਆਂ। ਅਰਮਾਨ ਮਲਿਕ ਦੀ ਪਿੱਠ ਤੇ ਟੈਟੂ ਹੈ ਤੇ ਇਹਨਾਂ ਦੀ ਭਾਵਨਾ ਆਹਤ ਹੋਊਗੀ।
ਉਲਟਾ ਉਹ ਤਾਂ ਉਹਨੇ ਦਿਖਾਇਆ ਸੀ ਵੀ ਹਾਂ ਦੇਖ ਲਓ ਵੀ ਮੈਂ ਤਾਂ ਹਿੰਦੂ ਹਾਂ, ਮੈਂ ਐਵੇਂ ਥੋੜ੍ਹੀ ਨਾ ਟੈਟੂ ਬਣਵਾਈ ਬੈਠਾ।
ਹਾਂ, ਉਹ ਜਿੰਨਾ ਇਹਨਾਂ ਨੂੰ ਸੈੱਟ ਉਹ ਕਰਨ ਦੀ ਕੋਸ਼ਿਸ਼ ਕਰੇਗਾ, ਇਹਨਾਂ ਹਾਈਪਰ ਹੋਣਗੇ ਉਹਦੇ ਤੇ। ਧਾਰਮਿਕ ਬੰਦਾ ਹੁੰਦਾ, ਚਲੋ ਉਹਨਾਂ ਨੇ ਮਾਫੀ ਮੰਗ ਲਈ ਸੀ, ਛੱਡ ਦਿੰਦੇ ਯਾਰ, ਇੱਕ ਕੁੜੀ ਹੈ, ਧੀ ਧਿਆਣੀ ਹੈ, ਨਹੀਂ ਗਲਤੀ ਹੋਣ ਦੇ ਬਾਵਜੂਦ ਵੀ ਉਹਨੇ ਗਲਤੀ ਮੰਨੀ ਹੈ, ਕਿਆ ਹੋ ਗਿਆ?
ਹੂੰ। ਇਹ ਕੀ ਮਾਫੀ ਦਾ ਦੌਰ ਕਿੱਥੋਂ ਸ਼ੁਰੂ ਹੋਇਆ? ਪਹਿਲਾਂ ਇੱਕ ਪਾਸੇ ਮਾਫੀ ਮੰਗੀ ਜਾਂਦੀ ਆ, ਅ ਪਟਿਆਲੇ ਕਾਲੀ ਮਾਤਾ ਮੰਦਿਰ 'ਚ ਮਾਫੀ ਮੰਗੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਇੱਕ ਹੋਰ ਜਗ੍ਹਾ ਤੇ ਜਾਇਆ ਜਾਂਦਾ, ਉੱਥੇ ਵੀ ਮਾਫੀ ਮੰਗੀ ਜਾਂਦੀ ਹੈ।
ਹਾਂਜੀ ਹਾਂਜੀ ਹਾਂ, ਅਸਲ 'ਚ ਇਹ ਮਾਮਲਾ ਵਿਗੜਿਆ ਹੀ ਮਾਫੀ ਮੰਗਣ ਤੋਂ ਹੈ।
ਮਾਫੀ ਮੰਗਣ ਤੋਂ
ਬਿਲਕੁਲ, ਇਹ ਮਾਮਲਾ ਵਿਗੜਿਆ ਹੀ ਮਾਫੀ ਮੰਗਣ ਤੋਂ ਹੈ।
ਹੂੰ
ਇਹ ਮਾਫੀ ਨਾ ਮੰਗਦੇ, ਆਰਾਮ ਨਾਲ ਆਪਣੇ ਘਰੇ ਬੈਠੇ ਰਹਿੰਦੇ, ਮੈਨੂੰ ਲੱਗਦਾ ਫਿਰ ਇੰਨਾ ਬਵਾਲ ਹੋਣਾ ਸੀ ਜੀ। ਮਾਫੀ ਜਦ ਕਾਲੀ ਮਾਤਾ ਮੰਦਿਰ 'ਚ ਮੰਗਣ ਆਏ ਆ, ਮੈਂ ਨਹੀਂ ਜਾਣਦਾ ਇਹਨਾਂ ਨੂੰ ਕਿੰਨੇ ਗਾਈਡ ਕੀਤਾ ਕਿੰਨੇ ਨਹੀਂ ਕੀਤਾ। ਉੱਥੇ ਜਦ ਇਹਨਾਂ ਨੇ ਇੱਕ ਕੋਈ ਇੱਕ ਖਾਸ ਵਿਅਕਤੀ, ਬੇਸ਼ੱਕ ਉਹ ਜਿਹੜੇ ਉਹ ਗੱਦੀ ਤੇ ਬੈਠੇ ਆ ਮਾਤਾ ਜੀ, ਉਹ ਧਾਰਮਿਕ ਵਿਅਕਤੀਤਵ ਵੀ ਹੈ, ਬੈਠੇ ਆ ਗੱਦੀ ਤੇ, ਠੀਕ ਹੈ, ਹੁਣ ਗੱਦੀ ਤੇ ਬੈਠੇ ਹੀ ਆ ਜਦ ਉਹ, ਜਦ ਉਹਨਾਂ ਤੋਂ ਮਾਫੀ ਮੰਗ ਲਈ, ਫਿਰ ਅੱਗੇ ਇਹਨਾਂ ਦਾ ਚੈਪਟਰ ਸਟਾਰਟ ਹੋ ਗਿਆ।
ਬੈਠੇ ਆ।
ਇਹਨਾਂ ਦੀ ਦੁਕਾਨਾਂ ਜਿਹੜੀਆਂ ਸੀਗੀਆਂ ਉਹਦੇ 'ਚ ਆਵਾਜ਼ਾਂ ਲੱਗੀਆਂ ਪੈਣ, ਸਾਡੇ ਕੋਲ ਵੀ ਆਓ, ਅਸੀਂ ਪਿੱਛੇ ਕਿਉਂ ਰਹਿ ਜਾਈਏ, ਸਾਡੇ ਕੋਲ ਤੇ ਆਉਣਾ ਨੀਗਾ, ਪਰਚਾ ਦਰਜ ਕਰਾਵਾਂਗੇ। ਜੇ ਇਹਨਾਂ ਦੀ ਸਮਝ ਅਕਲ ਹੁੰਦੀ ਵੀ ਚਲੋ ਕਾਲੀ ਪੀਠ ਮਹਾਮਾਈ ਦਾ ਇੱਕ ਬਹੁਤ ਵੱਡਾ ਮੰਦਿਰ ਹੈ ਜੀ, ਮਹਾਰਾਜਾ ਪਟਿਆਲੇ ਦਾ ਬਣਵਾਇਆ ਹੋਇਆ ਮੰਦਿਰ ਹੈ, ਹੈ ਨਾ ਜੀ, ਮਹਾਰਾਜਾ ਪਟਿਆਲੇ ਦਾ ਬਣਾਇਆ ਭੁਪਿੰਦਰ ਸਿੰਘ, ਹੈ ਨਾ, ਭੁਪਿੰਦਰ ਸਿੰਘ ਜੀ ਦਾ ਬਣਵਾਇਆ ਹੋਇਆ ਮੰਦਿਰ ਹੈ, ਪੁਰਾਣਾ ਮੰਦਿਰ ਹੈ।
ਹਾਂਜੀ। ਹੂੰ। ਮਹਾਰਾਜਾ ਪਟਿਆਲਾ ਦਾ। ਹੂੰ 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 ਹੂੰ
ਜੇ ਇਸ ਮੰਦਿਰ ਚੋਂ ਉਹਨੇ ਮਾਫੀ ਮੰਗ ਲਈ, ਉੱਥੋਂ ਉਹਨੂੰ ਮਾਫੀ ਮਿਲ ਵੀ ਗਈ, ਤੇ ਫੇਰ ਆਪਣੇ ਆਪ ਨੂੰ ਰੱਬ ਤੋਂ ਵੱਡਾ ਕਿਉਂ ਦਿਖਾਉਣ ਦੀ ਕੋਸ਼ਿਸ਼ ਹੈ?
ਹੂੰ
ਇਹ ਇਹਨਾਂ ਦੀ ਫੂਟ ਜ਼ਾਹਿਰ ਕਰਦਾ ਜੀ ਆਪਸ ਦੇ ਵਿੱਚ ਵੀ ਇਹਨਾਂ ਦੇ ਇਕਮਤ ਨਹੀਂ ਹੈ ਜੀ ਇਹ ਲੋਕ, ਇਹ ਇਕਮਤ ਕਦੇ ਹੋਏ ਨਹੀਂ ਗਏ। ਪੰਜਾਹ ਬੰਦੇ ਔਰ ਪੰਜਾਹ ਹੀ ਸ਼ਿਵ ਸੈਨਾ, ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ, ਪੰਜਾਹ ਬੰਦੇ ਆ ਤੇ ਪੰਜਾਹ ਹੀ ਸ਼ਿਵ ਸੈਨਾ।
ਇਹਨਾਂ ਚੋਂ ਅਸਲੀ ਕਿਹੜੀ ਹੈ, ਰਜਿਸਟਰਡ ਕਿਹੜੀ ਹੈ?
ਰਜਿਸਟਰਡ ਇੱਕ ਹੈ ਜੀ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ, ਜਗਦੀਸ਼ ਤਾਂਗੜੀ ਇਹਦੇ ਜਿਹੜੇ ਸੀਗੇ ਉਹ ਹੈੱਡ ਹੁੰਦੇ ਸੀਗੇ ਜੀ, ਅ ਗੁੜ ਮੰਡੀ ਲੁਧਿਆਣੇ ਦੇ ਵਿੱਚ ਮਹਾਵੀਰ ਮੰਦਿਰ ਹੈ, ਉੱਥੇ ਬਹਿੰਦੇ ਹੁੰਦੇ ਸੀਗੇ। ਬਹੁਤ ਪੁਰਾਣੇ ਮੇਰੇ ਵਾਕਫ ਹੈ, ਹੁਣ ਤੇ ਖੈਰ ਸਵਰਗ ਸਿਧਾਰ ਗਏ, ਚਲੇ ਗਏ, ਬਹੁਤ ਪੁਰਾਣੇ ਮੇਰੇ ਵਾਕਫ ਰਹੇ ਹੈ। ਅਸੀਂ ਉਹਨਾਂ ਤੋਂ ਸਿੱਖਿਆ ਹਿੰਦੂਇਜ਼ਮ ਸਟਾਰਟਿੰਗ 'ਚ। ਮੈਂ ਉਹਨਾਂ ਨੇ ਉਹਨਾਂ ਨੇ ਮੈਨੂੰ ਦੋ ਸਟੇਟ ਦਾ ਪ੍ਰਧਾਨ ਬਣਾਇਆ ਸੀਗਾ, ਇੱਕ ਹਰਿਆਣਾ ਹਰਿਆਣਾ ਔਰ ਪੰਜਾਬ, ਮੈਂ ਦੋਵੇਂ ਸਟੇਟਾਂ ਦਾ ਅਧਿਅਕਸ਼ ਰਿਹਾ ਜੀ ਸ਼ਿਵ ਸੈਨਾ ਦਾ, ਅਖਿਲ ਭਾਰਤੀ ਸ਼ਿਵ ਸੈਨਾ।
ਹੂੰ।
ਪੰਜਾਬ ਦੀ ਤਾਂ ਇਹੀ ਸ਼ਿਵ ਸੈਨਾ ਰਜਿਸਟਰਡ ਹੈ ਜੀ, ਇੱਕ ਕੱਲੀ,
ਹੋਰ ਕੋਈ ਨਹੀਂ?
ਬਾਕੀ ਬਾਲਾ ਸਾਹਿਬ ਠਾਕਰੇ ਦੀ ਹੈ। ਜੇ ਬਾਲਾ ਸਾਹਿਬ ਠਾਕਰੇ ਦੀ ਤੁਸੀਂ ਗੱਲ ਕਰਦੇ ਹੋ, ਬਾਲਾ ਸਾਹਿਬ ਠਾਕਰੇ ਕਦੇ ਪੰਜਾਬ ਆਏ ਹੀ ਨਹੀਂ, ਕਦੇ ਵੀ ਨਹੀਂ ਆਏ ਜੀ ਉਹ।
ਹੂੰ। ਕਦੇ ਵੀ ਨਹੀਂ ਆਏ।
ਉਹਨਾਂ ਨੂੰ ਪਤਾ ਸੀਗਾ ਵੀ ਪੰਜਾਬ ਦੇ ਵਿੱਚ ਇਸ ਟਾਈਮ ਜੋ ਚੱਲ ਰਿਹਾ ਉਹ ਬਿਲਕੁਲ ਗਲਤ ਚੱਲ ਰਿਹਾ, ਸਿੱਖਾਂ ਨੂੰ ਮਤਲਬ ਸਿੱਖਾਂ ਦਾ ਨਰਸੰਹਾਰ ਹੋ ਰਿਹਾ ਇੱਥੇ। ਬਾਲਾ ਸਾਹਿਬ ਨੂੰ ਪਤਾ ਸੀਗਾ ਵੀ ਇੱਥੇ ਗਲਤ ਹੋ ਰਿਹਾ ਸਿੱਖਾਂ ਨਾਲ, ਉਹ ਤਾਂ ਇਹਨਾਂ ਦੇ ਨਾਲ ਨਹੀਂ ਖੜੇ ਇੱਥੇ ਆ ਕੇ। ਇਸੇ ਕਰਕੇ ਜਗਦੀਸ਼ ਤਾਂਗੜੀ ਜੀ ਨੇ ਫਿਰ ਅਲੱਗ ਸ਼ਿਵ ਸੈਨਾ ਬਣਾਈ ਸੀ। ਬਾਲਾ ਸਾਹਿਬ ਠਾਕਰੇ ਕਦੇ ਵੀ ਨਹੀਂ ਆਏ ਪੰਜਾਬ।
ਹੂੰ।
ਸਨਮਾਨ ਕਰਦੇ ਸੀ ਸਿੱਖਾਂ ਦਾ, ਬਹੁਤ ਸਨਮਾਨ ਕਰਦੇ ਹੁੰਦੇ ਸੀ ਜੀ, ਐਸੀ ਗੱਲ ਨਹੀਂ। ਮੈਂ ਮਿਲਿਆ ਜੀ, ਮੈਂ ਦੇਖਿਆ ਉਹਨਾਂ ਨੂੰ, ਅਸੀਂ ਗੱਲਾਂ ਕੀਤੀਆਂ ਉਹਨਾਂ ਨਾਲ।
ਹੂੰ।
ਬਾਲ ਠਾਕਰੇ ਤਾਂ ਹੀ ਉਹਨਾਂ ਨੇ ਕਦੇ ਇੱਥੇ ਇਹਨਾਂ ਦੇ ਇੱਥੇ ਇੱਥੇ ਦੇ ਹਿੰਦੂਵਾਦੀਆਂ ਨੂੰ ਕਦੇ ਉਹਨਾਂ ਨੇ ਸਪੋਰਟ ਨਹੀਂ ਦਿੱਤੀ। ਉਹ ਜਾਣਦੇ ਸੀਗੇ ਕਿ ਹਿੰਦੂ ਔਰ ਸਿੱਖ ਜਿਹੜੇ ਹੈ, ਇਹ ਜਿੰਨਾ ਇਹਨਾਂ ਦੇ ਵਿੱਚ ਆਪਸ 'ਚ ਬਹੁਤ ਜ਼ਿਆਦਾ ਪ੍ਰੇਮ ਪਿਆਰ ਰਹੇਗਾ, ਉਹਦੇ ਨਾਲ ਪੂਰੇ ਪੂਰੇ ਮੁਲਕ ਦੀ ਡਿਵੈਲਪਮੈਂਟ ਉਹਦੇ ਨਾਲ ਵਧੇਗੀ।
ਪਰ ਸੰਤਾਂ ਨੂੰ ਤਾਂ ਚੈਲੰਜ ਉਹਨਾਂ ਨੇ ਕੀਤਾ ਸੀ।
ਹਾਂ, ਕੀਤਾ ਹੋਣਾ ਜੀ।
ਸੰਤਾਂ ਦੀ ਤਸਵੀਰ ਤਾਂ ਤੁਸੀਂ ਆਪਣੇ ਘਰੇ ਵੀ ਰੱਖੀ ਹੋਈ ਹੈ।
ਹਾਂ ਹਾਂ ਹਾਂਜੀ, ਹੈਗੀ ਹੈ ਜੀ। ਨਹੀਂ, ਸੰਤਾਂ ਨੂੰ ਉਹਨਾਂ ਨੇ ਚੈਲੰਜ ਕੀਤਾ ਸੀ, ਪਰ ਉਹ ਨਹੀਂ ਆਏ ਸਾਹਮਣੇ, ਫਿਰ ਸਾਹਮਣੇ ਵੀ ਤੇ ਨਹੀਂ ਨਾ ਆਏ ਜੀ। ਫਿਰ ਫਿਰ ਉਹਨਾਂ ਨੇ ਕਿਹਾ ਠੀਕ ਹੈ ਜੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਭਈਆ ਮਰਦ ਦਲੇਰ ਹੈਗੇ ਆ, ਸੰਤ ਹੈਗੇ ਆ, ਤੇ ਉਹ ਨਹੀਂ ਬਾਹਰ ਆਏ ਉਸ ਟਾਈਮ, ਨਿਕਲ ਆਪਣੇ ਘਰ ਆਰਾਮ ਨਾਲ ਬਹਿ ਗਏ ਉਹ।
ਹੂੰ।
ਇਹ ਵੀ ਇੱਕ ਇੱਜ਼ਤ ਕਰ, ਮੈਂ ਤਾਂ ਇਹਨੂੰ ਇੱਜ਼ਤ ਕਰਨਾ ਹੀ ਮੰਨਦਾ ਹਾਂ ਜੀ, ਕੋਈ ਕੁਝ ਵੀ ਕਹਿੰਦਾ ਰਹੇ, ਉਹਨਾਂ ਨੇ ਸੰਤਾਂ ਦੀ ਇੱਜ਼ਤ ਕੀਤੀ ਹੈ। ਨਹੀਂ, ਮਹਾਰਾਸ਼ਟਰ ਦੇ ਵਿੱਚ ਬਾਲ ਠਾਕਰੇ ਤੋਂ ਵੱਡਾ, ਬਾਲਾ ਸਾਹਿਬ ਠਾਕਰੇ ਤੋਂ ਵੱਡਾ ਕਿਹੜਾ ਲੀਡਰ ਹੋਇਆ ਜੀ ਹਿੰਦੂਆਂ ਦਾ, ਜਿਨ੍ਹਾਂ ਨੇ ਅਮਰਨਾਥ ਯਾਤਰਾ ਤੱਕ ਖੁਲਵਾਈ ਹੈ।
ਹੂੰ। ਹੂੰ।
ਅੱਜ ਉਹਨਾਂ ਦੇ ਸਿਧਾਂਤ, ਉਹਨਾਂ ਦੀਆਂ ਗੱਲਾਂ ਤੁਸੀਂ ਇੱਥੋਂ ਦੀ ਸ਼ਿਵ ਸੈਨਾਵਾਂ 'ਚ ਦਿਖਾਓ ਜਰਾ ਥੋੜ੍ਹਾ ਜਿਹਾ, ਕਿਸੇ ਨੂੰ ਪੁੱਛੋ ਹਿੰਦੂਇਜ਼ਮ ਦੇ ਮੇਨ ਇਸ਼ੂਜ਼ ਕਿਆ ਨੇ, ਹਿੰਦੂ ਧਰਮ ਦੇ ਮੇਨ ਚੁਣੌਤੀਆਂ ਕਿਆ ਹੈ, ਕਿਆ ਪ੍ਰੋਬਲਮਸ ਹੈਗੀ ਹੈ, ਕਦੇ ਇਹਨਾਂ ਨੂੰ ਤੁਸੀਂ ਡਿਸਕਸ ਕਰਦੇ ਹੋਏ ਨਹੀਂ ਸੁਣਿਆ ਹੋਏਗਾ ਜੀ ਅੱਜ ਤੱਕ।
ਹੂੰ।
ਇਹਨਾਂ ਨੂੰ ਬਸ ਇਹ ਪਤਾ ਕਿ ਫਲਾਣੇ ਤੇ ਪਰਚਾ ਕਰਾਉਣਾ, ਫਲਾਣੇ ਨੂੰ ਦੱਬ ਲਓ, ਫਲਾਣੇ ਨੂੰ ਮਾਫੀ ਦੇਣੀ ਹੈ, ਨਹੀਂ ਦੇਣੀ ਹੈ, ਫਲਾਣਾ ਕਰਨਾ, ਇੱਥੇ ਤੱਕ ਸੀਮਿਤ ਹੈ ਜੀ।
ਨਹੀਂ, ਅੱਜ ਲਿਵ ਇਨ ਰਿਲੇਸ਼ਨ ਅੱਜ ਪੂਰੀ ਸੁਸਾਇਟੀ ਦੇ ਉੱਤੇ, ਹਿੰਦੂ ਇੱਥੇ ਬਹੁ ਬਹੁਸੰਖਿਅਕ ਹੈ ਇੰਡੀਆ ਦੇ ਵਿੱਚ, ਹੈ ਨਾ ਜੀ?
ਹੂੰ
ਅੱਸੀ ਅੱਸੀ ਪਚਾਸੀ ਪਰਸੈਂਟ ਜਿਹੜੀ ਪੋਪੂਲੇਸ਼ਨ ਹੈ, ਉਹ ਹਿੰਦੂਆਂ ਦੀ ਹੈ।
ਹਿੰਦੂ ਸਮਾਜ।
ਕਿਆ ਹਿੰਦੂਆਂ ਨੂੰ ਹੀ ਸਭ ਤੋਂ ਜ਼ਿਆਦਾ ਨਹੀਂ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਕਿ ਲਿਵ ਇਨ ਰਿਲੇਸ਼ਨ ਹੈ, ਆਫਟਰ ਮਟੀਰੀਅਲ ਰਿਲੇਸ਼ਨ ਹੈ, ਕਿ ਵਿਆਹ ਤੋਂ ਬਾਅਦ ਕੋਈ ਵੀ ਆਦਮੀ ਕਿਸੇ ਵੀ ਜਨਾਨੀ ਨਾਲ